ਧਾਰਮਿਕ ਮਹਾਂਵਿਦਿਆਲਿਆ ਲੰਗਰ ਬੁੰਗਾ ਮਸਤੂਆਣਾ ਸਾਹਿਬ, ਇੱਕ ਸੌ ਗਿਆਰਾਂ ਸੰਤ ਅਤਰ ਸਿੰਘ ਜੀ ਮਹਾਰਾਜ, ਮਸਤੂਆਣਾ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਰਾਮਦਾਸ। ਅੱਜ ਇੱਕੀ ਸਾਵਣ ਪੰਜ ਅਗਸਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੇ ਸੰਪੂਰਨਤਾ ਦਿਵਸ ਨੂੰ ਮਨਾਉਂਦਿਆਂ ਹੋਇਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਚੁੱਕੇ ਨੇ ਜੀ। ਗੁਰਦੁਆਰਾ ਸ੍ਰੀ ਮਸਤੂਆਣਾ ਸਾਹਿਬ ਦਰਬਾਰ ਸਾਹਿਬ। ਇਧਰ ਗੁਰੂ ਕਾ ਲੰਗਰ ਹਾਲ ਹੈ ਜੀ। ਦਸਮ ਪਿਤਾ ਵੱਲੋਂ ਨੰਦੇੜ ਵਿਖੇ ਕੀਤੇ ਬਵੰਜਾ ਹੁਕਮ ਜੀ। ਸੰਪੂਰਨਤਾ ਦਿਵਸ ਮਹਾਰਾਜ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਦਰਬਾਰ ਸਾਹਿਬ ਜੀ। ਇੱਧਰ ਰਹਿ ਗਏ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ, ਸ੍ਰੀ ਦਰਬਾਰ ਸਾਹਿਬ ਜੀ। ਅੰਬਾਂ ਦੇ ਦਰਖਤ ਜੀ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮ। ਇੱਕ ਆਪਾਂ ਫੁੱਲ ਲੈ ਲਈਏ ਇੱਥੋਂ ਮਹਾਰਾਜ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਾਸਤੇ। ਇੱਥੋਂ ਆਪਾਂ ਪੈਰ ਧੋ ਲਈਏ ਨੇ ਹੱਥ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ। ਬੱਚਿਆਂ ਨੂੰ ਕੀਰਤਨ ਸਿਖਾ ਰਹੇ ਨੇ ਬਾਬਾ ਜੀ। ਦਰਬਾਰ ਸਾਹਿਬ ਬੁੰਗਾ ਮਸਤੂਆਣਾ ਸਾਹਿਬ। ਵਾਹਿਗੁਰੂ ਜੀ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਬੁੰਗਾ ਮਸਤੂਆਣਾ ਸਾਹਿਬ। ਵਾਹਿਗੁਰੂ ਧੰਨ ਗੁਰੂ। ਇੱਕ ਮਿੰਟ, ਇੱਕ ਮਿੰਟ।
ਠੀਕ ਹੈ ਜੀ।
ਅਸਲ ਵਿੱਚ ਸ਼ਾਮ ਨੂੰ ਨਹੀਂ, ਕੱਲ ਨੂੰ ਕਰ ਦੂੰ। ਠੀਕ ਹੈ। ਮਸਤ ਵਾਲੇ।
ਜੈ ਭਗਵਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚਾ ਪਾਤਸ਼ਾਹ, ਕਰੀਂ ਕਿਰਪਾ ਮਹਾਰਾਜ। ਭੋਰਾ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਦਸਵੀਂ ਜੀ। ਆਜੋ ਤੁਹਾਨੂੰ ਚੱਲ ਕੇ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਣੇ ਆ। ਗੁਰੂ ਸਰ ਸਰੋਵਰ ਪਾਤਸ਼ਾਹੀ ਨੌਵੀਂ ਦਸਵੀਂ। ਇਸ ਸਥਾਨ ਤੇ ਵਿਰਾਜਮਾਨ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਵਿੱਤਰ ਸਰੋਵਰ ਦੀ ਸੇਵਾ ਕਰੇ ਸੀ। ਸ਼ਾਸਤਰ ਮਹਾਰਾਜ ਜੀ ਦੇ ਪਏ ਨੇ, ਵਿਰਾਜਮਾਨ ਨੇ। ਆਹ ਹਾਂ ਉਹ ਇਹ ਉਹ ਬੇਰੀ ਦਾ ਮੋਢੇ ਜਿਸ ਹੇਠ ਵਿਰਾਜਮਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਰੋਵਰ ਦੀ ਆਰੰਭ ਸੇਵਾ ਆਰੰਭ ਕਰਵਾਈ ਸੀ ਜੀ। ਬੇਰੀ ਦਾ ਮੋਢਾ ਪਿਆ ਸੀ। ਨੇ ਸੁਖਮਨੀ ਸਾਹਿਬ, ਗੁਟਕਾ ਸਾਹਿਬਾਨ ਪਏ ਨੇ। ਬਾਬਾ ਦਰ ਸਿੰਘ ਜੀ ਸੰਤ ਹੈ ਕਰਵਾ ਰਹੇ ਬੱਚਿਆਂ ਦੀ ਗੁਰਸਰ ਦੀ ਸੇਵਾ ਆਪਣੇ ਛਾਲ ਨਾਲ ਕੱਢੀ। ਦਸਵੇਂ ਪਾਤਸ਼ਾਹ ਨੇ ਢਾਲੇ ਨਾਲ ਕੱਢੀ। ਅੰਬਾਂ ਦੇ ਬੂਟੇ ਲਾ ਰੱਖੇ ਨੇ। ਚਲੋ ਆਪਾਂ ਦਰਬਾਰ ਸਾਹਿਬ ਜੀ ਚੱਲਦੇ ਹਾਂ। ਵਾਹਿਗੁਰੂ ਵਾਹਿਗੁਰੂ।